ਤੜਕਸਾਰ ਹੀ ਈਡੀ ਦੇ ਵੱਲੋਂ ਪੰਜਾਬ ਦੇ ਵਿੱਚ ਧਾਵਾ ਬੋਲ ਦਿੱਤਾ ਗਿਆ ਹੈ। ਜੀ ਹਾਂ, ਵੱਖ-ਵੱਖ ਥਾਵਾਂ ਤੇ NIA ਦੀ ਛਾਪੇਮਾਰੀ ਚੱਲ ਰਹੀ ਹੈ। NIA ਨੇ ਤੜਕਸਾਰ ਪੰਜਾਬ ਦੇ ਵਿੱਚ ਧਾਵਾ ਬੋਲਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੋਕਾਂ ਦੇ ਘਰਾਂ ਦੇ ਵਿੱਚ NIA ਦੇ ਵੱਲੋਂ ਛਾਪੇਮਾਰੀ ਜਿਹੜੀ ਉਹ ਕੀਤੀ ਗਈ ਹੈ। ਤਾਂ ਦੱਸ ਦਈਏ ਕਿ MP ਅੰਮ੍ਰਿਤਪਾਲ ਦੇ ਚਾਚੇ ਦੇ ਘਰ ਵੀ ਅੱਜ ਤੜਕਸਾਰ ਤੋਂ Raid ਚੱਲ ਰਹੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ 5 ਵਜੇ ਤੋਂ Raid ਜਿਹੜੀ ਉਹ ਮਾਰੀ ਗਈ ਔਰ ਲਗਾਤਾਰ 2-2.5 ਘੰਟੇ ਤੱਕ ਇਹ Raid ਚੱਲੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੱਲੀ ਕੱਲੀ ਚੀਜ਼ ਫਰੋਲ ਕੇ ਰੱਖ ਦਿੱਤੀ ਹੈ ਔਰ ਕਈ ਥਾਵਾਂ ਨੂੰ ਹੋਰ ਵੀ ਟਾਰਗੇਟ ਕੀਤਾ ਗਿਆ। ਖਾਸ ਤੌਰ ਤੇ ਮਾਝੇ ਏਰੀਏ ਦੀ ਗੱਲ ਕਰੀਏ ਤਾਂ ਰਈਆ ਹੋ ਗਿਆ, ਅੰਮ੍ਰਿਤਸਰ ਦੇ ਵਿੱਚ ਵੀ Raid ਚੱਲ ਰਹੀ ਹੈ, ਘੁਮਾਣ ਪਿੰਡ ਭਾਮ ਦੇ ਵਿੱਚ ਵੀ Raid ਕੀਤੀ ਜਾ ਰਹੀ ਹੈ। ਤਾਂ ਵੱਖ-ਵੱਖ ਥਾਵਾਂ ਤੇ NIA ਨੇ ਧਾਵਾ ਬੋਲ ਦਿੱਤਾ ਹੈ। ਤਾਂ ਤਸਵੀਰਾਂ ਤੁਹਾਨੂੰ MP ਅੰਮ੍ਰਿਤਪਾਲ ਦੇ ਚਾਚੇ ਦੇ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ NIA ਦੇ ਵੱਲੋਂ Raid ਮਾਰੀ ਗਈ ਹੈ। ਕੱਲੀ ਕੱਲੀ ਚੀਜ਼ ਘਰ ਦੇ ਵਿੱਚੋਂ ਫਰੋਲੀ ਗਈ ਹੈ। ਤਾਂ ਚਾਚਾ ਪ੍ਰਗਟ ਸਿੰਘ ਦੇ ਘਰੇ Raid ਮਾਰੀ ਗਈ ਹੈ। ਹਾਲਾਂਕਿ ਉਹ ਤਾਂ ਘਰ ਨਹੀਂ ਮਿਲੇ, ਪਰ ਉਹਨਾਂ ਦੀ ਪਤਨੀ ਜਿਹੜੀ ਹੈ ਉਹਨਾਂ ਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ। ਬਿਆਸ ਥਾਣੇ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ ਹੈ। ਉੱਥੇ ਸੁਖਚੈਨ ਸਿੰਘ ਜਿਹੜੇ ਅੰਮ੍ਰਿਤਪਾਲ ਦੇ ਚਾਚਾ ਨੇ, ਉਹ ਵੀ ਉੱਥੇ ਗਏ ਹੋਏ ਨੇ। ਤਾਂ ਪੂਰੇ ਪਰਿਵਾਰ ਦੇ ਕੋਲੋਂ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਸੁਲਤਾਨ ਵਿੰਡ ਰੋਡ ਤੇ ਵੀ ਇੱਕ ਘਰ ਦੇ ਵਿੱਚ Raid ਮਾਰੀ ਗਈ ਹੈ। ਮੋਗਾ ਦੇ ਵਿੱਚ ਵੀ Raid ਚੱਲ ਰਹੀ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿੱਥੇ ਮੋਗੇ ਦੇ ਵਿੱਚ ਵੀ Raid ਮਾਰੀ ਗਈ ਆ। ਫਿਲਹਾਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, MP ਅੰਮ੍ਰਿਤਪਾਲ ਦਾ ਚਾਚਾ ਜਿਹੜਾ ਪ੍ਰਗਟ ਸਿੰਘ ਹੈ, ਉਹਦੇ ਘਰੇ NIA ਨੇ ਤੜਕਸਾਰ ਹੀ ਧਾਵਾ ਬੋਲ ਦਿੱਤਾ ਹੈ। ਤੜਕਸਾਰ ਤੋਂ ਹੀ Raid ਕੀਤੀ ਗਈ ਹੈ। 5 ਵਜੇ ਧਾਵਾ ਬੋਲ ਦਿੱਤਾ ਗਿਆ ਸੀਗਾ NIA ਦੇ ਵੱਲੋਂ ਤੇ ਉਸ ਤੋਂ ਬਾਅਦ ਹਾਲਾਂਕਿ ਅੰਮ੍ਰਿਤਪਾਲ ਦਾ ਚਾਚਾ ਤਾਂ ਘਰੇ ਨਹੀਂ ਮਿਲਿਆ, ਕਿਉਂਕਿ ਉਹ ਕਿਤੇ ਗਏ ਹੋਏ ਸੀਗੇ ਔਰ ਉਹਨਾਂ ਦੇ ਪਰਿਵਾਰ ਨੂੰ ਹੁਣ ਥਾਣੇ ਲਿਜਾ ਕੇ ਤੇ ਉਹਨਾਂ ਦੇ ਕੋਲੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਅਸੀਂ ਜੇਕਰ ਗੱਲ ਕਰੀਏ ਤਾਂ ਮੋਗੇ ਦੇ ਪਿੰਡ ਸਮਾਲਸਰ ਦੇ ਵਿੱਚ ਵੀ Raid ਮਾਰੀ ਗਈ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਜਿੱਥੇ NIA ਨੇ ਤੜਕਸਾਰ ਹੀ ਧਾਵਾ ਬੋਲਿਆ। ਉੱਥੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬਾਘਾ ਪੁਰਾਣਾ ਦਾ ਇਹ ਕਸਬਾ ਹੈ ਸਮਾਲਸਰ, ਜਿੱਥੇ ਤਕਰੀਬਨ ਦੱਸਿਆ ਜਾਂਦਾ ਕਿ 5:30 6 ਵਜੇ ਜਿਹੜੀ ਹੈ ਉਹ Raid ਮਾਰੀ ਗਈ ਹੈ। ਕਵੀਸ਼ਰ ਮੱਖਣ ਸਿੰਘ ਮੁਸਾਫਿਰ ਦੇ ਘਰੇ ਇਹ Raid ਕੀਤੀ ਗਈ ਹੈ। NIA ਦੀ ਟੀਮ ਜਿਹੜੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਹਾਲਾਂਕਿ Raid ਕਿਉਂ ਕੀਤੀ ਗਈ, ਕਿਸ ਸੰਦਰਭ ਦੇ ਵਿੱਚ ਕੀਤੀ ਗਈ ਐਂਡ ਇਹ ਅਜੇ ਤੱਕ ਪੁੱਛਗਿੱਛ ਜਾਰੀ ਹੈ। ਇਸ ਮਾਮਲੇ ਦੇ ਵਿੱਚ ਅਜੇ ਕੁਝ ਵੀ ਨਹੀਂ ਪਤਾ ਲੱਗ ਪਾਇਆ। ਫਿਲਹਾਲ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੱਲਬਾਤ ਵੀ ਕੀਤੀ ਗਈ ਹੈ। ਅੰਮ੍ਰਿਤਪਾਲ ਦੇ ਚਾਚੇ ਦੇ ਘਰੇ ਜਿਹੜੀ Raid ਮਾਰੀ ਗਈ ਸੀ, ਉੱਥੇ ਗੱਲਬਾਤ ਵੀ ਹੋਈ ਹੈ ਕਿ ਕਿੰਨੇ ਵਜੇ ਤੋਂ ਇਹ Raid ਚੱਲੀ, ਕਿਉਂ Raid ਚੱਲੀ, ਅਜੇ ਤੱਕ ਕੀ ਕੋਈ NIA ਦਾ ਅਫਸਰ ਬੋਲਿਆ ਜਾਂ ਫਿਰ ਨਹੀਂ, ਤਾਂ ਉਹ ਵੀ ਤੁਹਾਡੇ ਨਾਲ ਸਾਂਝਾ।
ਅੱਜ ਦੀ ਵਾਰਦਾਤ ਸਾਨੂੰ ਤੇ 7 ਵਜੇ ਪਤਾ ਲੱਗਾ ਵਾ, ਪਰ ਸਵੇਰੇ 5 ਵਜੇ ਜਿਹੜੀ ਆ NIA ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ Raid ਕੀਤੀ ਆ ਤੇ ਆਹ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਆ।
ਕੀ ਲੱਗਦਾ ਇਹ Raid ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ, ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ NSA ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ 19 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ, ਭਾਰਤ ਤੇ ਪੰਜਾਬ ਸਰਕਾਰ ਜਿਹੜੀ ਆ ਹਿੱਲੀ ਹੋਈ ਆ। ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫੇਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਆ ਇੱਥੋਂ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ DVR ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਿਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ ਵੇਚ ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ NIA, ਕੋਈ CBI ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਭਿੰਡਰ ਸਾਹਿਬ ਘਰ ਜਿਸ ਟਾਈਮ Raid ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੋਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ 5 ਵਜੇ ਸੁੱਤਿਆਂ ਤੋਂ ਇਹ Raid ਕੀਤੀ ਆ ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ ਤੇ Raid ਲਗਾਤਾਰ 2-2.5 ਘੰਟੇ ਜਿਹੜੀ ਹੈ ਫੋਲਾ ਫਲਾਈ ਕੀਤੀ ਆ।
ਕੀ ਹੁਣ ਭਾਈ ਪ੍ਰਗਟ ਸਿੰਘ ਜੀ ਕਿੱਥੇ ਹੈ?
ਭਾਈ ਪ੍ਰਗਟ ਸਿੰਘ ਜੀ ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ। ਅਜੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਵਾ, ਇਹ ਤੁਹਾਡੇ ਨਾਲ ਫਿਰ ਜ਼ਰੂਰ ਸਾਂਝਾ ਕਰਦੇ ਹਾਂ।
ਇਹਦੀ ਗ੍ਰਿਫਤਾਰੀ ਤੇ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਪੁੱਛਗਿੱਛ ਵਾਸਤੇ ਭੈਣ ਜੀ ਉਹਨਾਂ ਨੂੰ, ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ, ਉਹਨਾਂ ਨੂੰ ਬਿਆਸ ਲੈ ਕੇ ਗਏ ਆ। ਨਾਲ ਭਾਈ ਸੁਖਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਕੇ ਚਾਚਾ ਜੀ, ਉਹ ਨਾਲ ਗਏ ਆ।